ਤੇ ਕੀਤਾ ਤੇ ਇਸ ਵਿੱਚ ਜਿਹੜਾ ਹੈ ਅੱਜ ਇਸ ਐਮਓਯੂ ਸਾਈਨਿੰਗ ਟਾਈਮ ਤੇ ਮੈਂ ਤੁਹਾਡਾ ਤੇ ਸਾਡੇ ਸੀਐਸ ਟ੍ਰਾਂਸਪੋਰਟ ਇੰਡੀਕੇਟਿਵ ਆਡੀ ਸਰ ਦਾ ਵੈਲਕਮ ਕਰਦਾ ਤੇ ਮੈਂ ਸਰ ਤੁਹਾਨੂੰ ਰਿਕਵੈਸਟ ਕਰਦਾ ਕਿ ਇਹ ਸਾਰੇ ਐਮਓਯੂ ਦੀ ਡੀਟੇਲ ਨੇੜੇ ਕਰ ਲਓ ਚਲੋ ਚਲੋ ਮੈਂ ਸਰ ਤੁਹਾਨੂੰ ਰਿਕਵੈਸਟ ਕਰਦਾ ਕਿ ਇਹ ਜਿਹੜਾ ਅਸੀਂ ਐਮਓਯੂ ਆਯੋਜੀ ਇਹਨਾਂ ਨੂੰ ਸਾਈਨ ਕਰਨ ਜਾ ਰਹੇ ਆ ਪਰਚੇਸ ਆਫ ਡੀਜ਼ਲ ਦੀ ਡਿਟੇਲਸ ਤੁਸੀਂ ਜਿਹੜੀ ਹੈ ਇਹ ਸਾਰੀ ਪ੍ਰੈਸ ਨਾਲ ਸਾਂਝੀ ਕਰੋ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋਗ ਗਵਾਹੀ ਦੇ ਵਿੱਚ ਸਾਡੇ ਪ੍ਰਿੰਸੀਪਲ ਸੈਕਟਰੀ ਡੀ ਕੇ ਤਵਾੜੀ ਜੀ ਡਾਇਰੈਕਟਰ ਗੁਪਤਾ ਜੀ ਤੇ ਨਾਲ ਇੰਡੀਅਨ ਆਇਲ ਦੇ ਉੱਚ ਅਧਿਕਾਰੀ ਬੈਠੇ ਆ ਐਮਓਯੂ ਅੱਜ ਸਾਈਨ ਕੀਤਾ ਗਿਆ ਇਹਨਾਂ ਨਾਲ ਜਿਹੜਾ ਕਿ ਅੱਗੇ 1000 ਲੀਟਰ ਦੇ ਪਿੱਛੇ ਇਹ ਸਾਨੂੰ ਰੋਡਵੇਜ ਨੂੰ ਤੇ ਸਾਡੇ ਦੂਜੇ ਡਿਪਾਰਟਮੈਂਟ ਪੀਆਰਟੀਸੀ ਨੂੰ 1980 ਰੁਪਏ 1000 ਲੀਟਰ ਦੇ ਪਿੱਛੇ ਦਿੰਦੇ ਸਨ ਤੇ ਜਿਹੜਾ ਕਿ ਹੁਣ ਵਧਾ ਕੇ ਮਾਰਜਨ ਜਿਹੜਾ ਸਰਕਾਰ ਦੀਆਂ ਨੀਤੀਆਂ ਦੇ ਤਹਿਤ ਕਿ ਸਰਕਾਰ ਦੇ ਪੈਸੇ ਜਿਹੜੇ ਆ ਉਹ ਵੱਧ ਤੋਂ ਵੱਧ ਬਚਾਉਣੇ ਆ ਤੇ ਪੰਜਾਬ ਦੇ ਵਿੱਚ ਡਵੈਲਪਮੈਂਟ ਕਰਾਉਣੀ ਆ ਉਹ 1980 ਤੋਂ ਵਧਾ ਕੇ 2550 ਰੁਪਏ ਮਾਰਜਿਨ ਇਹ 1000 ਲੀਟਰ ਦੇ ਪਿੱਛੇ ਇਹ ਇੰਡੀਅਨ ਆਇਲ ਕੰਪਨੀ ਸਰਕਾਰ ਨੂੰ ਪੀਆਰਟੀਸੀ ਨੂੰ ਪੰਜਾਬ ਰੋਡਵੇਜ ਪੰਨ ਬੱਸ ਨੂੰ ਇਹ ਦੇਊਗੀ ਉਹਦੇ ਨਾਲ 1 ਸਾਲ ਦਾ 9 ਕਰੋੜ ਰੁਪਏ ਪੰਜਾਬ ਰੋਡਵੇਜ ਨੂੰ ਮੁਨਾਫਾ ਹੋਊਗਾ ਤੇ 9 ਕਰੋੜ ਰੁਪਏ ਪੀਆਰਟੀਸੀ ਨੂੰ ਕੁੱਲ ਮਿਲਾ ਕੇ 18 ਕਰੋੜ ਇੱਕ ਸਾਲ ਦਾ ਪੰਜਾਂ ਸਾਲਾਂ ਦਾ 90 ਕਰੋੜ ਰੁਪਏ ਪੰਜਾਬ ਸਰਕਾਰ ਨੂੰ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਿਹੜਾ ਇੰਡੀਅਨ ਆਇਲ ਕੰਪਨੀ ਆ ਉਹਦੇ ਤੋਂ 1.5 ਹਜ਼ਾਰ ਲੀਟਰ ਜਿਹੜਾ ਇਹ ਪਿੱਛੇ 2550 ਰੁਪਏ ਇਹਨਾਂ ਨੇ ਦੇਣੇ ਆ 90 ਕਰੋੜ ਰੁਪਏ ਦਾ ਮਾਰਜਨ ਪੰਜਾਬ ਸਰਕਾਰ ਨੂੰ ਇੰਡੀਅਨ ਆਇਲ ਕੰਪਨੀ ਦਊਗੀ ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ ਪੂਰੇ ਇੰਡੀਆ ਦੇ ਵਿੱਚ ਹੋਰ ਕਿਸੇ ਵੀ ਸਟੇਟ ਨੂੰ ਇੰਨਾ ਮਾਰਜਨ ਇੰਡੀਅਨ ਆਇਲ ਕੰਪਨੀਆਂ ਲੋ ਜਾਂ ਕਿਸੇ ਹੋਰ ਕੰਪਨੀਆਂ ਲੋ ਨਹੀਂ ਦਿੱਤਾ ਗਿਆ ਇਹ ਜਿਹੜੀ ਹੋਇਆ ਮਾਰਜਨ ਵੱਧ ਮਿਲਿਆ ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਹੋਇਆ ਕਿਉਂਕਿ ਸਰਕਾਰ ਦਾ ਮੇਨ ਅਜੰਡਾ ਹੀ ਇਹ ਆ ਕਿ ਸਰਕਾਰ ਦਾ ਪੈਸਾ ਵੱਧ ਤੋਂ ਵੱਧ ਬਚਾ ਕੇ ਪੰਜਾਬ ਦੀ ਡਿਵੈਲਪਮੈਂਟ ਤੇ ਲਾਇਆ ਜਾਵੇ। ਉਹਨਾਂ ਤੋਂ ਵੀ ਕੋਈ ਦੁਆਰਾ ਦੱਸਿਆ 2500 ਪੂਰਾ 2550 ਰੁਪਏ 1000 ਲੀਟਰ ਦੇ ਪਿੱਛੇ 2550 ਰੁਪਏ ਜਿਹੜੇ ਕਿ ਪਹਿਲਾਂ 1980 ਰੁਪਏ 1000 ਲੀਟਰ ਦੇ ਪਿੱਛੇ ਇੰਡੀਅਨ ਔਇਲ ਕੰਪਨੀ ਦਿੰਦੀ ਸੀ ਤੇ ਜਦੋਂ ਤੋਂ ਪੰਜਾਬ ਰੋਡਵੇ ਸਾਡੇ ਪੀਆਰਟੀਸੀ ادارے ਹੋਣ ਦੇ ਵਿੱਚ ਆਏ ਆ ਪੰਜਾਬ ਸਰਕਾਰ ਨੇ ਚਲਾਇਆ ਉਦੋਂ ਤੋਂ ਹੀ ਜਿਹੜਾ ਅਸੀਂ ਡੀਜ਼ਲ ਆ ਉਹ ਇੰਡੀਅਨ ਔਇਲ ਕੰਪਨੀ ਤੋਂ ਹੀ ਲੈ ਰਹੇ ਆ 9 ਕਰੋੜ ਦਾ ਫਾਇਦਾ ਹੈ ਬਾਈ 9 ਕਰੋੜ ਦਾ ਪੰਜਾਬ ਰੋਡਵੇ ਦਾ ਫਾਇਦਾ 9 ਕਰੋੜ ਦਾ ਪੀਆਰਟੀਸੀ ਦਾ 18 ਕਰੋੜ ਦਾ ਇੱਕ ਸਾਲ ਦਾ ਫਾਇਦਾ ਦੋਵਾਂ ਡਿਪਾਰਟਮੈਂਟਾਂ ਦਾ ਤੇ 5 ਸਾਲ ਦਾ 90 ਕਰੋੜ ਦਾ ਡਿਪਾਰਟਮੈਂਟ ਨੂੰ ਪੰਜਾਬ ਸਰਕਾਰ ਨੂੰ ਫਾਇਦਾ ਹੋਊਗਾ रहे शायद 12 ਬਾਇਰ ਜਿਹੜਾ ਕੁਝ ਨੂ ਮਾਰਜਨ ਦਿੰਦੀ ਹੈ ਨਾ ਤੁਹਾਨੂੰ ਇਹ ਬਾਕਾਇਦਾ ਕਰਦੇ ਤਾਂ ਕੀ ਤੁਸੀਂ ਕੋਈ ਐਸ ਪਲਾਨ ਕਰਦੇ ਹੋ ਕਿ ਜਿਹੜੀ ਆਪੇ ਪੰਜਾਬ ਗਵਰਨਮੈਂਟ ਦੀ ਸਰਕਾਰੀ ਗੱਡੀਆਂ ਚੱਲਦੀਆਂ ਉਹਨਾਂ ਦਾ ਆਇਲ ਵੀ ਕੋਈ ਕੰਟੈਕਟ ਕਰਕੇ ਮਦਦ ਕਰਨ ਜਿਹੜੀ ਉਹਦੇ ਵਿੱਚ ਹੁੰਦੀ ਹੈ ਉਹ ਨਕੇਸ਼ ਕਰੋ ਜਿਹੜੀਆਂ ਸਰਕਾਰੀ ਗੱਡੀਆਂ ਚੱਲਦੀਆਂ ਉਹਨਾਂ ਦੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਧਿਆਨ ਚ ਲਿਆਵਾਂਗੇ ਕਿ ਰੋਡਵੇਜ ਪੀ ਆਰਟੀਸੀ ਨੂੰ ਜੇ ਇੰਡੀਅਨ ਆਇਲ 1 ਹਾ ਲੀਟਰ ਪਿੱਛੇ 2550 ਰੁਪਏ ਮਾਰਜਨ ਦੇ ਰਿਹਾ ਸਾਨੂੰ ਛੱਡ ਰਿਹਾ ਤੇ ਦੂਜੇ ਡਿਪਾਰਟਮੈਂਟਾਂ ਦੇ ਵਿੱਚ ਕਿਉਂਕਿ ਜਿਹੜੇ ਦੂਜੇ ਡਿਪਾਰਟਮੈਂਟ ਆ ਉਹ ਵੱਖ-ਵੱਖ ਸਾਡੇ ਮੰਤਰੀ ਸਭਾ ਨੇ ਵੱਖ-ਵੱਖ ਸੈਕਟਰੀ ਸਭਾ ਨੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ ਕਿਉਂਕਿ ਜਿਹੜੇ ਡਿਪਾਰਟਮੈਂਟ ਦਾ ਜਿਹੜਾ ਮੰਤਰੀ ਆ ਸੈਕਟਰੀ ਆ ਉਹ ਸਾਰਾ ਕੁਝ ਉਸੇ ਮੰਤਰੀ ਸੈਕਟਰੀ ਦੇ ਅੰਡਰ ਆਉਂਦਾ ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ ਕਿ ਇਹ ਬਚਤ ਜ਼ਰੂਰ ਕੀਤੀ ਜਾਵੇ ਕੋਈ ਸਰ ਕੋਈ ਐਸਰ ਮੰਤਰੀ ਨੂੰ ਜਿਹੜਾ ਪਹਿਲਾਂ ਗੱਡੀਆਂ ਮਿਲਦੀਆਂ ਉਹਦੇ 3 ਲੱਖ ਪਹਿਲੇ ਐਵਰੇਜ ਸੀਗਾ ਉਹਨੂੰ 4 ਲੱਖ ਕਰ ਦਿੱਤਾ ਕਿਉਂ ਇਸ ਤਰ੍ਹਾਂ ਹੋ ਹੀ ਹੈਗਾ ਨਹੀਂ ਅਜੀਤ ਕੋਈ ਇਹੋ ਜਿਹੀ ਪ੍ਰੋਪੋਜ਼ਲ ਨਹੀਂ ਜੋ ਪਿੱਛੇ ਚੱਲਦਾ ਹੈ ਮੰਤਰੀਆਂ ਨੂੰ ਉਸੇ ਤਰ੍ਹਾਂ ਹੀ ਅਜੀ ਚੱਲਦੇ ਆ ਪੁਰਸਨ ਸਾਹਿਬ ਐਮ ਐਲ ਏ ਦੇ ਮੰਤਰੀਆਂ ਨੂੰ ਜਿਹੜੀਆਂ ਗੱਡੀਆਂ ਤੁਹਾਡਾ ਡਿਪਾਰਟਮੈਂਟ ਦਿੰਦਾ ਪਰ ਉਹ ਬਹੁਤ ਘੱਟ ਵਰਤਦੇ ਆ ਉਹਨਾਂ ਕੋਲ ਲਗਜ਼ਰੀਆਂ ਗੱਡੀਆਂ ਆ ਜਿਹੜੀਆਂ ਸਰਕਾਰ ਦੀਆਂ ਗੱਡੀਆਂ ਦਿੱਤੀਆਂ ਜਾਂਦੀਆਂ ਉਹਨਾਂ ਦੇ ਵਿੱਚ ਫਿਰ ਤੇਲ ਜਿਹੜਾ ਹੈਗਾ ਤੁਸੀਂ ਉਹਨਾਂ ਦੀ ਰੇਸ਼ੋ ਕਰਕੇ ਮੀਟਰ ਦੇ ਕਿਲੋਮੀਟਰ ਦੇ ਹਿਸਾਬ ਨਾਲ ਦੱਸਿਆ ਜਾਂਦਾ ਪਰ ਉਹ ਕਿਵੇਂ ਸੈਟਲ ਕਰਦੇ ਹੋ ਜਿਹੜੀਆਂ ਗੱਡੀਆਂ ਐ ਐਮਐਲਏ ਨੂੰ ਦਿੰਨੇ ਆ ਉਹ ਅਸਲ 'ਚ ਤੇ ਹੁੰਦੀਆਂ ਸਿਕਿਉਰਟੀ ਵਾਸਤੇ ਐਮਐਲਏ ਆਪਦੀ ਗੱਡੀ ਤੇ ਤਕਰੀਬਨ ਬੈਠਦੇ ਆ ਮਨਿਸਟਰਾਂ ਕੋਲ ਜਿਹੜੀ ਪਾਇਲਟ ਚੱਲਨੀ ਅੱਗੇ ਜਾਂ ਆਪਦੀ ਗੱਡੀ ਉਹਦਾ ਤੇਲ ਜੋ ਆ ਉਹ ਜੋ ਮਿੱਥਿਆ ਤੇਲ ਐ ਐਮਐਲਏ ਦਾ ਉਹ ਤੇਲ ਹੀ ਦਿੱਤਾ ਜਾਂਦਾ ਬਾਕੀ ਜੇ ਕੋਈ ਵੱਧ ਮੱਝ ਦਾ ਆਪਦੀ ਗੱਡੀ 'ਚ ਉਹ ਤੇਲ ਮਚਾਉਂਦੇ ਆ ਕੋਈ ਜਨ ਦੇ ਜਿਹੜਾ ਹੈਗਾ ਉਹਦੇ ਅਨਸਾਰ ਮਿਖਾ ਜਾਂਦਾ ਵੇਖੋ ਜੋ ਜੋ ਕ੍ਰਾਈਟੇਰੀਆ ਆ ਜੋ ਅਸੀਂ ਤੈਅ ਕੀਤਾ ਐਮਐਲਏ ਦਾ ਤੇਲ ਉਹਦੇ ਅਨਸਾਰ ਹੀ ਤੇਲ ਦਿੱਤਾ ਜਾਂਦਾ ਅੱਛਾ ਹਾਂ ਜੀ ਤੋਂ ਕੋਈ ਸਬਸਿਡੀ ਦਾ ਜੋ ਮਹਿਲਾ ਬਾਸ ਸਬਸਿਡੀ ਦਿੱਤੀ ਜਾਂਦੀ ਹੈ ਉਹਦਾ ਪੈਸਾ ਡਿਪਾਰਟਮੈਂਟ ਨੂੰ ਤੁਹਾਡੇ ਕੋ ਆ ਗਿਆ ਜਿੱਥੇ ਵੀ ਪਿਛਲੇ ਦਿਨਾਂ ਦੇ ਵਿੱਚ ਚੀਫ ਸੈਕਟਰੀ ਨੂੰ ਲਿਖੀ ਗਈ ਸੀ ਪ੍ਰੈਕਟੀਕਲ ਇੰਟਰਫੇਰੈਂਸ ਵਾਸਤੇ ਤਰੀਪੀਬ 850 ਕਰੋੜ ਰੁਪਏ ਜਿਹੜਾ ਡਿਪਾਰਟਮੈਂਟ ਦਾ ਪੈਂਡਿੰਗ ਹੈਲੇ ਸੁਨਾਸਾ ਉਹ ਪੈਸਾ ਆਇਆ ਕਿ ਨਹੀਂ ਆਇਆ 214 ਕਰੋੜ ਰੁਪਏ ਤੁਹਾਡੀ ਜਿਹੜੇ ਖਰਚੇ ਹੈਗੇ ਆ ਉਹ ਵੀ ਪੈਸਾ ਆਲੇ ਜਿਹੜਾ ਪੈਂਡਿੰਗ ਪਿਆ ਹੈ ਇਹ ਪ੍ਰੇਡੀਸ਼ਨ ਆ ਫਾਈਨੈਂਸ਼ੀਅਲ ਟੋਬਲਸੀ ਅਹ ਪੰਜਾਬ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਆ ਜਿਹੜੇ ਸਾਡੇ ਪੈਸੇ ਬਕਾਇਆ ਰਹਿੰਦੇ ਆ ਫ੍ਰੀ ਲੇਡੀ ਸਵਾਰੀ ਵਾਲੇ ਤੇ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜਲਦੀ ਜਿਹੜੀ ਆ ਬੰਦੀ ਰਾਸ਼ੀ ਆ ਉਹ ਟਰਾਂਸਪੋਰਟ ਵਿਭਾਗ ਨੂੰ ਜਿਹੜੀ ਉਹ ਅਦਾ ਕਰ ਦਿੱਤੀ ਜਾਊਗੀ ਅਹ ਲਗਭਗ 500 ਕਰੋੜ ਲਗਭਗ ਇਹਨਾਂ 1.500 ਕਰੋੜ ਦੇ ਲਗਭਗ ਜਿਹੜਾ 214 ਕਰੋੜ ਰੁਪਏ ਦੀ ਦੇਣਦਾਰੀ ਵੀ ਹੈਗੀ ਆ ਬਾਕੀ ਅਗਸਤ ਤੋਂ 16 ਗੱਤ 2024 ਤੋਂ ਲੈ ਕੇ ਜਿਹੜੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ ਉਹਨਾਂ ਦਾ ਪੈਸਾ ਨਹੀਂ ਲੱਗਿਆ ਨਹੀਂ 250% ਪੈਸਾ ਨਹੀਂ ਗਿਆ ਉਹਨਾਂ ਬੱਸਾਂ ਨੂੰ ਪੈਸਾ ਦੇ ਦਾ ਕੰਟਰੈਕਟਰ ਵੀ ਜਿਹੜੀ ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਜਿਹੜੇ ਪੈਸੇ ਅਜੇ ਸਾਡਾ 550 ਕਰੋੜ ਦੇ ਲਗਭਗ ਬਕਾਇਆ ਹੈ ਫਾਈਨਾਂਸ ਡਿਪਾਰਟਮੈਂਟ ਵੱਲੋਂ ਉਹ ਜਦੋਂ ਪੈਸੇ ਆਉਣਗੇ ਉਹਦੇ ਨਾਲ ਹੀ ਜਿਹੜੇ ਕੋਈ ਸਾਡੇ 1 ਕਿਲੋਮੀਟਰ ਸਕੀਮ ਵਾਲਾ ਵੀ ਕੋਈ ਬਕਾਇਆ ਰਹਿੰਦਾ ਜਾ ਸਾਡੇ ਡਿਪਾਰਟਮੈਂਟ ਦੇ ਵਿੱਚ ਜੋ ਲੋੜਾਂ ਨੇ ਜਿਹੜੇ ਬਕਾਇਆ ਦੇਣ ਵਾਲੇ ਰਹਿੰਦੇ ਆ ਉਹ ਪੈਸੇ ਆਉਣ ਤੋਂ ਬਾਅਦ ਜਲਦੀ ਉਹ ਵੀ ਅਦਾ ਕਰ ਦਿੱਤੇ ਚਾਂਗੇ। ਭੁੱਲ ਸਰਬ ਇਲੈਕਟ੍ਰਿਕ ਦਸਾਂ ਦੀ ਕੋਸਲ ਹੈਗਾ 50000 ਦੇਖੋ ਅਜੇ ਤੇ ਜਿਹੜੀ ਸਾਡੀਆਂ ਡੀਜ਼ਲ ਤੇ ਚੱਲਣ ਵਾਲੀਆਂ ਬੱਸਾਂ ਉਹਨਾਂ ਦੀ ਪ੍ਰਪੋਜ਼ਲ ਬਣਾ ਕੇ ਭੇਜੀ ਆ 450 ਦੇ ਕਰੀਬ ਬੱਸਾਂ ਜਿਹੜੀਆਂ ਉਹ ਪੰਜਾਬ ਰੋਡਵੇ ਦੇ ਵਿੱਚ ਆ ਤੇ 550 ਦੇ ਕਰੀਬ ਪੀਆਰਟੀਸੀ ਦੇ ਵਿੱਚ ਜਿੱਥੇ 100 ਮਿੱਟੀ ਬੱਸਾਂ 450 ਵੱਡੀਆਂ ਬੱਸਾਂ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭੇਜੀਤੀ ਆ ਫਾਈਲ ਇਹ ਜਲਦੀ ਪ੍ਰਮਾਨਗੀ ਮਿਲਦੀ ਆ ਜਿੰਨੀਆਂ ਬੱਸਾਂ ਦੀ ਮਿਲੂਗੀ ਜਲਦੀ ਅਸੀਂ ਬੱਸਾਂ ਜਿਹੜੀਆਂ ਉਹ ਨਵੀਆਂ ਪਾਵਾਂਗੇ ਐ ਇਲੈਕਟ੍ਰਿਕ ਤੇ ਵੀ ਕੰਮ ਕਰਾਂਗੇ ਜਿੱਥੇ ਥੋੜੇ ਛੋਟੇ ਰੂਟ ਪੈਂਦੇ ਆ ਜਿੱਥੋਂ ਲਗਭਗ ਜੇ ਸਾਡੀ ਲਗਭਗ 100 ਕਿਲੋਮੀਟਰ ਦਾ ਇੱਕ ਪਾਸੇ ਦਾ ਵਾ ਉਥੇ ਕੋਸ਼ਿਸ਼ ਕਰਾਂਗੇ ਵੀ ਸਾਡੀਆਂ ਇਲੈਕਟ੍ਰਿਕ ਬੱਸਾਂ ਵੀ ਚੱਲਣ ਕਾਰਪੋਰੇਸ਼ਨਾਂ ਦੇ ਵਿੱਚ ਇਲੈਕਟ੍ਰਿਕ ਬੱਸਾਂ ਚਲਾਉਣ ਦੀ ਜਿਹੜੀ ਆ ਉਹ ਪ੍ਰੋਪੋਜ਼ਲ ਬਣ ਕੇ ਤਿਆਰ ਹੋ ਰਹੀ ਆ ਕਿ ਜਿਹੜੀਆਂ ਲੋਕਲ ਬੱਸਾਂ ਚੱਲਣੀਆਂ ਉਹ ਇਲੈਕਟ੍ਰਿਕ ਬੱਸਾਂ ਚੱਲਣ ਜਿਹੜੀ ਲੌਂਗ ਰੂਟ ਤੇ ਚਲਣੀਆਂ ਉਹਦੇ ਤੇ ਥੋੜਾ ਜਿਹਾ ਇਲੈਕਟ੍ਰਿਕ ਜਿੰਨਾ ਚਿਰ ਅਸੀਂ ਚਾਰਜਿੰਗ ਪੁਆਇੰਟ ਨਹੀਂ ਦਿੰਦੇ ਰਸਤਿਆਂ ਦੇ ਵਿੱਚ ਉਹਨਾਂ ਚਿਰ ਉਹ ਚਲਾਉਣੀਆਂ ਜਿਹੜੀਆਂ ਮੁਸ਼ਕਲ ਹੈ ਜਿਹੜੇ ਘਾਟ ਰੂਟ ਲੰਬੇ ਨੇ ਉਹਨਾਂ ਤੇ ਕੋਸ਼ਿਸ਼ ਕਰ ਰਹੇ ਆ ਕਿ ਇਲੈਕਟ੍ਰਿਕ ਬੱਸਾਂ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ ਤੇ ਲੈ ਕੇ ਉਹ ਚਲਾਈਏ ਜਰੂਰ ਭੋਲਾ ਸਾਹਿਬ ਇੱਕ ਬੜਾ ਵੱਡਾ ਬੋਝ ਹੈ ਤੁਸੀਂ ਕੀ ਇਸ ਨੂੰ ਰਿਵਿਊ ਕਰਨ ਦੀ ਗੱਲਬਾਤ ਕਰੋਗੇ ਕਿਉਂਕਿ ਸਰਕਾਰ ਇੰਨਾ ਪੈਸਾ ਨਹੀਂ ਦੇ ਪਾ ਰਹੀ ਇੰਨਾ ਬਹੁਤ ਪਿਆਰਾ ਡਿਪਾਰਟਮੈਂਟ ਹੈ ਤੁਹਾਡਾ ਕਿਉਂਕਿ ਅਜੇ ਤੱਕ 95 ਕਰੋੜ ਰੁਪਏ ਦੀ ਸੈਲਰੀ ਵੀ ਰੱਖੀ ਹੋਈ ਹੈ ਤੁਹਾਡੀ ਤਾਂ ਉਹ ਤੁਸੀਂ ਇਸ ਟੀ ਰਿਵਿਊ ਕਰੋਗੇ ਕਿ ਕਿਉਂਕਿ ਬੜਾ ਵੱਡਾ ਬਰਡਨ ਹੈਗਾ ਤੇ ਫਿਰ ਡਿਪਾਰਟਮੈਂਟ ਚੱਲੇਗਾ ਇਸੇ ਨੇ ਕਿ ਆਰ ਪੀ ਸੀ ਜਾਂ 5 10 ਸੈਲਰੀ 1 ਵੀ ਰੁਪਿਆ ਕਿਸੇ ਦੀ ਪੈਂਡਿੰਗ ਨਹੀਂ ਗਈ 95 ਕਰੋੜ ਨਹੀਂ ਕੋਈ ਵੀ ਪੈਸਾ ਨਹੀਂ ਦੇਣਦਾਰੀ ਨਹੀਂ ਕੋਈ ਵੀ ਸੈਲਰੀ ਦੀ ਨਹੀਂ ਨਹੀਂ ਸੈਲਰੀ ਸਾਰੀ ਜਿਹੜੀ ਆ ਉਹ ਹਰ ਮਹੀਨੇ ਪੂਰੀ ਦੀ ਪੂਰੀ ਭਾਵੇਂ ਆਊਟਸੋਰਸ ਤੇ ਮਲਾਜ਼ਮ ਭਾਵੇਂ ਕੰਟਰੈਕਟ ਤੇ ਭਾਵੇਂ ਰੈਗੂਲਰ ਮਲਾਜ਼ਮ ਆ ਸੈਲਰੀ ਹਰ ਮਲਾਜ਼ਮ ਦੀ ਹਰ ਮਹੀਨੇ ਪਾ ਦਿੱਤੀ ਜਾਂਦੀ ਕਿਤੇ ਭਾਵੇਂ ਕੋਈ 2 4 10 ਦਿਨ ਲੇਟ ਹੋ ਜੇ ਨਹੀਂ ਤੇ ਨਹੀਂ ਬਾਕੀ ਜਿਹੜੇ ਪੈਸੇ ਲੈਣ ਵਾਲੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਸਾਡੇ ਵੱਲੋਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਭੇਜੀ ਗਈ ਹੈ ਫਾਈਲ ਜਲਦੀ ਪੈਸੇ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਕਿ ਜਲਦੀ ਪੈਸੇ ਆਉਣਗੇ ਰਿਵਿਊ ਕਰਨਾ ਚਾਹੀਦਾ ਜੀ ਇਹ ਫ੍ਰੀ ਪਾਸਸਰ ਜੀ ਇਹ ਦੇਖੋ ਇਹ ਤੇ ਸਰਕਾਰ ਦੀ ਸਹੂਲਤ ਆ ਲੋਕਾਂ ਦੀ ਸਰਕਾਰ ਆ ਇਹ ਇਸੇ ਤਰ੍ਹਾਂ ਜਿਵੇਂ ਚੱਲਦੀ ਪਈ ਆ ਫ੍ਰੀ ਲੇਡੀ ਸਵਾਰੀ ਵਾਲੀ ਸਹੂਲਤ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਜੋਗ ਅਗਵਾਈ ਚ ਇਹ ਲਗਾਤਾਰ ਚੱਲਦੀ ਰਹੂ ਜੇ ਰਵਾਇਤਿਆਂ ਦੀ ਸਰਕਾਰ ਹੁੰਦੀ ਕਾਲੀ ਕਾਂਗਰਸ ਜਾਂ ਬੀਜੇਪੀ ਦੀ ਹੋਰ ਪਾਰਟੀ ਦੀ ਇਹਨਾਂ ਨੇ ਪਹਿਲਾਂ ਬੰਦ ਕਰ ਦੇਣੀ ਸੀ ਮਗਰਲੇ 5-6 ਮਹੀਨੇ ਸਹੂਲਤ ਚਲਾ ਦੇਣੀ ਇਹ ਤਾਂ ਹੀ ਸੰਭਵ ਹੋਇਆ ਪੰਜਾਬ ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਬੀਪੀਆਂ ਭੈਣਾਂ ਨੂੰ ਮਾਣ ਆ ਇਹ ਸਾਡਾ ਮੁੱਖ ਮੰਤਰੀ ਹੈ ਸਾਡਾ ਪੋਤੇ ਆ ਸਾਡਾ ਭਰਾ ਆ ਤੇ ਇਹ ਲਗਾਤਾਰ ਇਸੇ ਤਰ੍ਹਾਂ ਹੀ ਫਰੀ ਸਵਾਰੀ ਸਹੂਲਤ ਜਿਹੜੀ ਚਲਦੀ ਰਹੂਗਾ ਧੰਨਵਾਦ ਜੀ ਮੰਤਰੀ ਸਾਹਿਬ ਵੀ ਐਸ ਫੋਨ ਬਹਰ ਸੀਗੇ ਜਿਹੜੇ ਪਿਸਾਂ ਇਸਨੇ ਐਲਾਨ 5700